ਰਣਾ ਸੁਖਰਾ ਅਜੂ ਹੋ ਰਹੀ ਹੈ। ਉਹ ਜਿਹੜਾ ਲੋਟ ਹੈ ਫੁਕਾਰ ਦੀ ਮਾੜੀ ਦੀ ਕੀ ਕਰ ਜਾ ਕਿਉਂਕਿ ਉਹਨਾਂ ਬਾਹਰ ਦੇ ਵਿਦੇਸ਼ ਗਏ ਸੀ। ਅਰੇ ਮਿੰਨੀ ਆ ਉੱਥੋਂ ਤੱਕ ਪਹੁੰਚੇ ਆ ਤੇ ਉਹਨਾਂ ਦੀ ਆਏ ਤੋਂ 2 ਸਾਲ ਹੋ ਗਏ ਆ ਤੇ ਕੰਮ ਤੇ ਗਏ ਸੀ ਜਿੱਥੇ ਉਹਨਾਂ ਦੀ ਬੈਠੂਗੀ ਆ। ਕੁਝ ਬੈਠੂਗੀ ਆ ਸਾਨੂੰ ਕਿਸੇ ਨੇ ਦੱਸਿਆ ਵੀ ਇਹ ਕੰਮ ਤੇ ਗਿਆ ਦੇ। ਹਾਰ ਆ ਗਿਆ ਤੇ ਉਹ ਜਾਣ ਕੇ ਮੌਤ ਹੋ ਗਈ ਆ। ਵੀ ਇਹੋ ਮੰਗਿਆ ਵੀ ਸਾਡੀ ਸਰਕਾਰ ਸਾਡੀ ਲਾਸਟ ਟਾਈਮ ਤੱਕ ਕਿਦੋਂ ਸਾਡੀ ਮਦਦ ਕਰੋ। ਦੇਂਤੀ ਹੈ ਪੀਲ ਵਰਦੇ ਆ ਇਹ ਤੁਹਾਡੇ ਗੜੀਆਂ ਕੋਲ ਇਸ ਤਿਆਰ ਦੀ ਉਹਨਾਂ ਦੀ ਡੈੱਡ ਬੋਡੀ ਪੰਜਾਬ ਆਈ ਆਪਣੇ ਘਰ ਵਾਲਿਆਂ ਹਵਾਲੇ ਕਰ ਦਿੱਤੇ ਹੀ ਆ ਗਏ ਮੇਰੀ ਮਾਂ ਬੁੱਧੀ ਬੱਚੀ ਮੇਰ ਕੋ ਨਹੀਂ ਪ੍ਰਵਾਹ ਚ ਇੱਕ ਮੇਰੇ ਦਰਾਨੀ ਇੱਕ ਮੇਰਾ ਛੋਟਾ ਦਰਾਨੀ ਦਾ ਬੇਟਾ ਵਾ ਉਹਨਾਂ ਦੇ ਵੀ ਡੈਥ ਹੋ ਗਈ ਤੇ ਮੇਰੇ ਦੀ ਵੀ ਉਹ ਵੀ ਸਾਡੇ ਨਾਲ ਮਿਲ ਕੇ ਹੀ ਕਰਦਾ ਚੱਟ ਗੁਜ਼ਾਰਾ ਕਰਦੇ ਸੀ ਹੁਣ ਸਾਡਾ ਬਹੁਤ ਗਰੀਬੀਵਾਲ ਹਾਲਾਤ ਸਾਡੇ ਬਹੁਤ ਮਾੜੇ ਕਾਰਗੜੀ ਹੋ ਵੀ ਲੈ ਬੈਂਕ ਆ ਉਹਨਾਂ ਹੀ ਡੈਡ ਬੋਡੀ ਪੰਜਾਬ ਆ ਜਾਈ ਸਾਡੀ ਸੁਣੀ ਜਵੇ ਗਗਿੰਦਰ ਕੌਰ ਉਹ ਮੇਰੇ ਜੀਰ ਸਾ ਵੀ ਭਾਰੇ ਕਿ ਉਹ ਕਰਜ਼ੇ ਦੇ ਇਥਾਂ ਆਉਣ ਕਰਕੇ ਇਹ ਮਤਲਬ ਕਿ ਅਸੀਂ ਉਹਨਾਂ ਨੂੰ ਕਰਜ਼ਾ ਲੈ ਕੇ ਇਥੋਂ ਭੇਜ ਜਾਏ ਬਾਰ ਬਹੁਤ ਮਾੜੀ ਹਾਲਤ ਇਸ ਕਰਦੀ ਤੇ ਭਾਈ 2 ਸਾਲ ਹੋ ਗਏ ਉਹਨਾਂ ਨੂੰ ਗਿਆਨ ਇਥੋਂ ਦੇ ਉਹ ਤੇ ਦਿਹਾੜੀ ਡਪਾਈ ਕਰਨ ਦੇ ਹੀ ਤੇ ਉਹਨਾਂ ਦੀ 5 ਤਰੀਕ ਨੂੰ ਉੱਥੇ ਮੌਤ ਹੋ ਗਈ ਆ ਅਸੀਂ ਕਰਦੇ ਬਹੁਤ ਪਰੇਸ਼ਾਨ ਆ ਅਸੀਂ ਮਤਲਬ ਹੀ ਉਹਨਾਂ ਨੂੰ ਅੰਬੈਸੀ ਵਾਲਿਆਂ ਨੂੰ ਬੋਲਿਆ ਵਾ ਕਿ ਸਾਨੂੰ ਮਤਲਬ ਸਾਡੀ ਮਦਦ ਕੀਤੀ ਜਾਵੇ ਪਰ ਸਾਨੂੰ ਉਹ ਜਿਹਾ ਕੋਈ ਰਿਸਪਾਂਸ ਨਹੀਂ ਮਿਲਿਆ ਹੈਗਾ ਤੇ ਸਾਡੀ ਪੰਜਾਬ ਸਰਕਾਰ ਨੂੰ ਅਪੀਲ ਆ ਗਵਰਨਮੈਂਟ ਸਰਕਾਰ ਨੂੰ ਕਿ ਸਾਡੀ ਮਦਦ ਕੀਤੀ ਜਾਵੇ ਬਹੁਤ ਗਰੀਬ ਪਰਿਵਾਰ ਆ ਤੇਲ ਸਿੰਘ ਆ ਜੀ ਮੈਂ ਨਮਾਦਰ ਚੰਦਰਪੁਰੇ ਦਾ ਅੱਜ ਦੋ ਸਾਲ ਪਹਿਲੋਂ ਰਵਿੰਦਰ ਸਿੰਘ ਸਾਡੇ ਪਿੰਡ ਦਾ ਵਸਨੀਕ ਸੀ ਉਹ ਕਰਜਾ ਚੁੱਕ ਕੇ ਵਿਚਾਰਾ ਅਰਮੀਨੀਆ ਗਿਆ ਸੀ ਉਹਦਾ 23 ਦੀ ਉਹਦੇ ਉੱਥੇ ਮੌਤ ਹੋ ਗਈ ਆ ਪਰਿਵਾਰ ਵਾਲਿਆਂ ਨੇ ਵੀ ਸਾਰੇ ਪਿੰਡ ਵਾਲਿਆਂ ਨੇ ਵੀ ਯੋਰ ਲਾਇਆ ਅਰਮੀਨੀਆ ਦੀ ਜਿਹੜੀ ਇੰਡੀਆ ਨਿਵਾਸੀ ਹੈਗੀ ਆ ਪਰ ਕੋਈ ਉੱਥੋਂ ਸਾਨੂੰ ਕੋਈ ਰਿਸਪੌਂਸ ਨਹੀਂ ਮਿਲਿਆ ਤਗੀ ਹੋਈ ਸਰਕਾਰ ਅੱਗੇ ਅਪੀਲ ਹੈਗੀ ਆ ਸੈਂਟਰਲ ਗਵਰਨਮੈਂਟ ਅੱਗੇ ਪੰਜਾਬ ਗਵਰਨਮੈਂਟ ਅੱਗੇ ਕਿਰਵਿੰਦਰ ਸਿੰਘ ਦੀ ਡੈਥ ਬੋਡੀ ਜਿਹੜੀ ਹੈਗੀ ਆ ਉਹ ਛੇਤੀ ਤੋਂ ਛੇਤੀ ਪਰਿਵਾਰ ਦੇ ਪਰਿਵਾਰ ਦੇ ਵਿੱਚ ਭੇਜੀ ਜਾਵੇ ਅੱਜ ਚੁੱਕ ਐਡਮਿਨ ਗਏ ਸੀ ਉੱਥੇ ਉਹਨਾਂ ਦੀ 35 ਦਿਨ ਨੂੰ ਡੈਥ ਹੋ ਗਈ ਅਸੀਂ ਅਪੀਲ ਕਰਦੇ ਹਾਂ ਕਿ ਖਾਨੂੰ ਉਹਨਾਂ ਦੀ ਡੈਡ ਬਡੀ ਜਲਦੀ ਜਲਦੀ ਪਹੁੰਚਾਈ ਜਾਵੇ ਉਹਦੇ ਇਸੇ ਕਾਰਨ ਹੈ ਮੁਰੰਪੇ 35000 45000 45000 ਤੇ ਕਿੰਨੇ ਬੱਚੇ ਹਾਂ ਲਈ ਬੱਚੇ ਉਹਨਾਂ ਦੇ ਦੋ ਸੀ ਇੱਕ